ਪਤਾ ਵੀ ਤੁਸੀਂ ਵੀਡੀਓ ਬਣਾਈ ਆ ਮੇਰੀ ਬੇਟੀ ਨੇ ਪੁੱਛ ਕੀਤਾ ਹੁਣ ਉਹ ਬਾਹਰ ਤਾਂ ਜਾ ਨਹੀਂ ਸਕਦੇ ਇਹ ਜਿਹੜਾ ਜਾਨਵਰ ਹੈ ਮਹਾਰਾਜ ਖਾਰੇ ਦੀਆਂ ਆ ਥੋੜੇ ਦਿਨੋਂ ਤੁਸੀਂ ਹੁਣ ਬਰਸੀਮ ਆ ਪਿਆ ਨਾ ਥੱਲੇ ਮਿੱਤਕਦਾ ਇਹਨਾਂ ਤੋਂ ਤੁਰ ਨਹੀਂ ਹੋਣਾ ਇਹਨਾਂ ਦੀ ਲੱਤਾਂ ਛੁੱਟ ਗਿਆ ਬਾਰੇ ਉਹਨਾਂ ਤੋਂ ਮੂਹਰੇ ਜਾਂਦੀਆਂ ਬਾਈ ਸਤਿ ਸ਼੍ਰੀ ਅਕਾਲ ਐ ਸਮੇਂ ਆਪਾਂ ਮੋਲਾਪੁਰ ਖੜੇ ਸੀਗੇ ਬਾਬਾ ਸਰੇਂਦਰ ਸਿੰਘ ਜੀ ਖਾਰਦਾਪੁਰ ਮੋਲਾਪੁਰ ਜਿਹੜੇ ਬੱਕਰੀਆਂ ਦੀ ਮੰਡੀ ਲਾਉਂਦੇ ਨੇ ਤੁਸੀਂ ਜਾਣਦੇ ਹੋ ਵੀ ਬੀਟਲ ਬੱਕਰੀਆਂ ਤੇ ਇਹਨਾਂ ਨੇ ਰੱਖੀਆਂ ਰੱਖੀਆਂ ਨੇ ਆ ਹੁਣ ਇਹਨਾਂ ਨੇ ਆ ਛੋਟੇ ਜਾਨਵਰ ਲੈ ਲਏ ਪੁੱਛਦੇ ਕਿ ਜਾਂ ਤੋਂ ਲੈਣਗੇ ਕੀ ਕਾਰਨ ਹੋ ਸਕਦਾਗਾ ਵੀ ਸੌਂਤਣ ਨੂੰ ਲੈਣਗੇ ਜਾਂ ਖਮਾਈ ਕਰਨ ਨੂੰ ਲੈਣਗੇ ਕਿਉਂ ਬਾਬਾ ਜੀ ਨਹੀਂ ਦੇਖੋ ਜੀ ਸ਼ੌਂਕ ਵੀ ਆ ਤੇ ਖਮਾਈ ਦਾ ਸਾਧਨ ਵੀ ਆ ਐਸੀ ਇਹ ਕੱਲਾ ਸ਼ੌਕ ਕਹਦੀ ਹੈ ਇਹ ਲੈ ਜੀ ਆਪਾਂ ਇਹ ਪਿਛਲੀ ਮੰਡੀ ਤੋਂ ਸ਼ੁਰੂ ਕੀਤੇ ਨੇ ਹੂੰ ਕਿਹਦੇ ਤੁਹਾਨੂੰ ਪਤਾ ਵੀ ਤੁਸੀਂ ਵੀਡੀਓ ਬਣਾਈ ਆ ਮੇਰੀ ਬੇਟੀ ਨੇ ਕੋਰਸ ਕੀਤਾ ਹੁਣੋਂ ਬਾਹਰ ਤਾਂ ਜਾਈ ਠਾਕਦੇ ਇਹ ਜਿਹੜਾ ਜਾਨਵਰ ਆ ਇਹ ਨੂੰ ਆਪਾਂ ਥੋੜੀ ਜਗ੍ਹਾ ਦੇ ਵਿੱਚ ਰੱਖ ਕੇ ਘਰ ਦੇ ਵਿੱਚ ਸੰਭਾਲ ਕਰ ਸਕਦੇ ਤੇ ਬਾਕੀ ਇਹ ਸੋਹਣੇ ਬਹੁਤ ਲੱਗਦੇ ਆ ਜੀ ਖੁਸ਼ ਹੋ ਗਏ ਸਾਡਾ ਬੀਬੀ ਵੇੜਾ ਖੁਸ਼ ਹੋ ਗਿਆ ਬੱਚੇ ਖੁਸ਼ ਹੋ ਗਏ ਜਦੋਂ ਮੈਂ ਲੈ ਕੇ ਲਗਿਆ ਇਹਨਾਂ ਨੂੰ ਅੱਛਾ ਤੇ ਉਹਦਾ ਫੋਟੋਆਂ ਸੈਲਫੀਆਂ ਲੈਂਦੇ ਫਿਰਨ ਬੱਚਿਆਂ ਦੇ ਨਾਲ ਤੇ ਬਾਕੀ ਜਦੋਂ ਪ੍ਰਮਾਤਮਾ ਦਾ ਤੌਰ ਚੱਲਦਾ ਵਾ ਇੱਕ ਬੀਟਰ ਬੱਕਰੀ ਤੇ ਬੱਕਰੀ ਬੱਕਰੀ ਦਾ ਜਾਵਾ ਉਹਦੇ ਕਰਕੇ ਆਪਾਂ ਮੈਂ ਕਿਹਾ ਵੀ ਚਲੇ ਵੀ ਆਪਾਂ ਨਾਲ ਉਥੇ ਫਿਰਦੀਆਂ ਰਹਿਣਗੀਆਂ ਤੇ ਉਹ ਗੱਬਣਾ ਨੇ ਤਿੰਨ ਬਲੂਨਾ ਮਿਲ ਗਈਆਂ ਆਪਾਂ ਨੂੰ ਇੱਕ ਹੀ ਸੋਈ ਹੋਈ ਬਣ ਗਈ ਠੀਕ ਹੈ ਇੱਕ ਉਹ ਪਰ ਉਹ ਮਹੰਤ ਮਿਲ ਗਿਆ ਨਾਲ ਤੀਜ ਠੀਕ ਹੈ ਤੇ ਉਹ ਨਾ ਵੇਚਣਾ ਜੇ ਦਵਾਂਗੇ ਤਾਂ ਫਰੀਦ ਹੀ ਦਵਾਂਗੇ ਕਿਸੇ ਨੂੰ ਹਜੇ ਫੇਰਾਂ ਖੜਦਾ ਫਰੀਦ ਜਾਂਦੀ ਇਹਦੇ ਮਗਰ ਇੱਕ ਬੱਚਾ ਵਾ ਉਹ ਫਿਰਦਾ ਵਾ ਤੇ ਗਾਹ ਤਰੋਸ ਕਰਵਾਗੇ ਵਧੀਆ ਬਲੀਡਰ ਤੋਂ ਹਫਤੇ ਦਾ ਕੀ ਦੱਤ ਕੱਢਿਆ ਇਹਨਾਂ ਦਾ ਹਫਤੇ ਦਾ ਕੁਝ ਨਹੀਂ ਕੱਢਿਆ ਜੀ ਆਪਾਂ ਕੁਝ ਵੀ ਨਹੀਂ ਪਾਇਆ ਇਹਨਾਂ ਨੂੰ ਵੱਧ ਤੋਂ ਵੱਧ ਕਿਲੋ ਵਿੱਚ ਹਰ ਖਾਦਾ ਇਹਨਾਂ ਨੇ ਸਾਰਿਆਂ ਨੇ ਸਾਰਿਆਂ ਨੇ ਬਾਹਰ ਚਲੇ ਜਾਂਦੀਆਂ ਨੇ ਬੱਕਰੀਆਂ ਦੇ ਨਾਲ ਤੇ ਇਹਦਾ ਫਿੰਕਲ ਬੱਕਰੀ ਦੀ ਝੂਠ ਖਾ ਕੇ ਪੜਨ ਵਾਲੀ ਬੱਕਰੀ ਆ ਖਾਂਦੀ ਇਹ ਝੂਠ ਮਾਰੇ ਖਾਰੇ ਦੀਆਂ ਆ ਤੁਹਾਨੂੰ ਦੇ ਦੋ ਤੁਸੀਂ ਹੁਣ ਵਰਸੀਮ ਪਿਆ ਨਾ ਥੱਲੇ ਮਿੱਤਿਆ ਮੁੱਤਿਆ ਇਹੀ ਖਾਈ ਜਾਂਦੀਆਂ ਇਹ ਅੱਜ ਮੌਸਲੇ ਅੱਜ ਹੋਰ ਸੁਨੋਕਾ ਪੂਤ ਖਾਈ ਜਾਂਦੀਆਂ ਨੇ ਤੇ ਸੁੱਕੇ ਪੱਕੇ ਉਹ ਦੇਖੋ ਖਾਈ ਜਾਂਦੀਆਂ ਨੇ ਧਾਨੀਆਂ ਤੇ ਬਾਕੀ ਸਿਰੋ ਵੱਡੀ ਬੱਕਰੀ ਦੇ ਨਾਲ ਧਾਨੀ ਖੁੜੀ ਵੀ ਇਹਨਾਂ ਨੂੰ ਮਿਲਦੀ ਆ ਤੇ ਚੱਕਰਾ ਰੱਖੇ ਜਾਂਦੇ ਤੇ ਬਾਕੀ ਇੱਕ ਉਹ ਵੀ ਕਹਿਣੇ ਚ ਔਰ ਇਹਨੂੰ ਘੋੜੇ ਨਾਲ ਸਾਰਿਆਂ ਦੇ ਠੀਕ ਹੈ ਇਹ ਵੀ ਬੱਕਰੀ ਵਾਂਗੂ ਨਹੀਂ ਵੀ ਜਿੱਧਰ ਨੂੰ ਮੂੰਹ ਕੀਤਾ ਤੇ ਉਧਰ ਨੂੰ ਭੱਜੂਗੀ ਇਹ ਥੋੜਾ ਜਿਹਾ ਮਾਲਕ ਤੋਂ ਡਰਦੀ ਵੀ ਆ ਜੇ ਜਿੱਧਰੋਂ ਜਾਣ ਤੇ ਉਹ ਇੱਕ ਦੋ ਵਾਰੀ ਰੋਕਦੀਏ ਫਿਰ ਉਹਧਰ ਨੂੰ ਜਾਂਦੀ ਵੀ ਨਹੀਂ ਤੇ ਬਾਕੀ ਪਰਮਾਨਥਾ ਕਰੇ ਕੋਈ ਗੱਲ ਨਹੀਂ ਇਹ ਵੀ ਆਪਾਂ ਸੇਲ ਪਰਚੇਜ ਦਾ ਵੀ ਕੰਮ ਇਹਦਾ ਕਰਾਂਗੇ ਨਾਲ ਪਹਿਲਾਂ ਆਪਾਂ ਕੱਠੀਆਂ ਕਰਾਂਗੇ ਘੱਟੋ ਘਾਟ 20 ਨਾ ਆਗੇ ਦੇ ਵਧੀਆ ਜਿਹੜੇ ਪਿਓਰ ਦੇ ਵਿੱਚ ਨੇ ਯਾਨੀ ਸਾਨੂੰ ਤਾਂ ਇਦਾਂ ਹੀ ਦੱਸਿਆ ਸੀ ਕਿ ਪਿਓਰ ਚ ਨੇ ਬਾਕੀ ਸਾਨੂੰ ਉਹ ਜਿਹੜੀ ਜਿਆਦਾ ਪਾਠਾ ਜਿਹੜੀ ਉਹ ਖੜੀ ਆ ਉਹ ਪਿਓਰ ਚ ਆਪੋ ਉਹ ਕਿਤੇ ਮੇਲਾ ਆ ਗਿਆ ਤੇ ਉਹਦਾ ਜੁਲਕਾ ਦੇਖਾਂਗੇ ਮੇਲੇ ਜੀ ਪਾਵਾਂਗੇ ਉਹ ਪਾਟਾ ਜੀ ਦੇ ਭੂਰੇ ਜੇ ਕਰਨ ਸਹੀ ਗੱਲ ਹੈ ਉਹ ਇਕੱਠਾ ਦੋ ਦੰਦ ਪਾਟਾ ਜੀ ਠੀਕ ਹੈ ਆਪਣੀ ਹੈਗੀ ਹੈ ਤੇ ਬਾਕੀ ਇਹ ਵੀ ਬੱਕਰੀ ਚੰਗੀ ਆ ਜੀ ਇਹ ਜਿਹੜੇ ਦੂਜੇ ਜਾਂ ਤੀਜੇ ਸੂਏ ਲੱਗਿਆ ਜੀ ਉਹਨਾਂ ਨੇ ਤੇ ਇਹ ਵੀ ਵੇਰ ਹੈ ਹੀ ਅਸਲ ਹਾਲ ਤਕਰੀਬਨ ਸਾਰਾ ਜੀ ਰਲਾ ਮਿਲਾ ਕੇ ਬਾਕੀ ਦੇਖਦੇ ਆ 1000 ਸਪੌਟ ਮਿਲਦਾ ਬਾ ਰੱਖਣੀ ਤਾਂ ਜ਼ਰੂਰ ਚਾਹੀਦੀ ਆ ਤਜਰਬਾ ਕਰਾਂਗੇ ਇਹਨੂੰ ਬਾਹਰ ਭੇਜ ਦਊਂ ਕਈ ਬਾਹਰ ਜਾਂਦੀਆਂ ਨਹੀਂ ਆਂਦੀ ਉੱਥੋਂ ਫੜ ਕੇ ਲਿਆਦੀਆਂ ਬਾਹਰ ਚੜਦੀਆਂ ਇਹ ਵੱਡੀਆਂ ਬੱਕਰੀਆਂ ਨੇ ਮੈਨੂੰ ਇੱਕ ਵੀਰ ਕਹਿੰਦਾ ਸੀਗਾ ਕਹਿੰਦਾ ਇਹਨਾਂ ਤੋਂ ਤੁਰ ਨਹੀਂ ਹੋਣਾ ਇਹਨਾਂ ਦੀ ਲੱਤਾਂ ਛੋਟੀਆਂ ਪਰ ਇਹ ਉਹਨਾਂ ਤੋਂ ਮੂਰੇ ਜਾਂਦੀਆਂ ਇਹ ਤਾਂ ਤੁਰਦੀਆਂ ਫੜੀਆਂ ਤੇਜ਼ ਆ ਇਹ ਆ ਹੁਣ ਦੇਖੋ ਹੁਣ ਲੱਭੇ ਮੁੱਢੇ ਨੂੰ ਇਹਨਾਂ ਦੇ ਮਗਰ ਭੱਜਣ ਗਈਆਂ ਅੱਛਾ ਉਹਨੂੰ ਆਵਾਜ਼ ਮਾਰ ਪੱਥਰ ਨੂੰ ਕਹਿ ਕੇ ਉਧਰ ਖੜ ਰੱਸੀ ਕੱਟ ਲੈ ਗੱਲ ਚ ਉਹਰੇ ਲਿਆ ਕੱਟੀਆਂ ਕਰਕੇ ਦੇਖਦੇ ਆ ਭਈ ਇਹਦਾ ਭਾਈ ਬਾੜੀ ਭਾਦੀ ਆਇਆ ਹੈ ਤਾਂ ਲੈ ਲਿਆ ਹਾਉ ਹਾਉ ਆਹ ਦੇਖੋ ਜੰਗੂ ਆਹ ਫੜ ਪੱਤਰ ਅੱਸੀ ਲੈ ਜਾ ਨਾਲ ਇਹਨੇ ਮਗਰੀ ਜਾਣਾ ਤੇਰੇ ਆ ਦੇਖੋ ਵੀ ਆ ਪੱਟ ਕਿੰਨੀ ਆ ਵਾ ਜਿੰਨੂ ਨੀਤੀ ਉਹਨੇ ਦੇਖੀ ਆ ਲੈ ਇੱਥੇ ਖੜਾ ਹਾਂ ਠੀਕੰਨੇ ਦਾ ਹੁਣ ਆ ਨਿਕਲਿਆ ਮੇਮਣਾ ਜੀ ਬੀਟਲ ਦਾ ਤੁਰਦਾ ਹੀ ਨਹੀਂ ਇਹ ਕੋਈ ਪਰਵਾਹ ਹੀ ਨਹੀਂ ਇਹਨੂੰ ਹਾਂ ਇਹ ਵਾ ਠੀਕ ਹੈ ਇਹਨੂੰ ਕੋਈ ਪਰਵਾਹ ਨਹੀਂ ਹੈਗੀ ਤੇ ਉਹ 4 4 5 5 ਕਿਲੋਮੀਟਰ ਦੂਰ ਨਿਕਲ ਜਾਂਦੀਆਂ ਬੱਕਰੀਆਂ ਇਹਨੂੰ ਕੋਈ ਪਰਵਾਹ ਨਹੀਂ ਯਾਨੀ ਕਿ ਵਧੀਆ ਚੀਜ਼ ਹੈ ਵੀ ਮੈਨੂੰ ਤਾਂ ਚੰਗੀਆਂ ਲੱਗੀਆਂ ਨੇ ਬਾਕੀ ਇਹ ਕੱਲ੍ਹੇ ਤੇ ਡਿਪੈਂਡ ਰਹੀਆਂ ਆ ਭਾਜੀ ਇਹ ਕਹਿ ਦਈਏ ਹਾਂ ਇਹਨੂੰ ਨਾਲ ਸਹਿ ਕਿੰਨਾ ਆਪ ਕੋ ਬੀਟਲ ਦੇ ਨਾਲ ਸਹਿ ਕਿੰਨਾ ਕਰ ਲਿਆ ਠੀਕ ਹੈ ਬੀਟਲ ਦੇ ਨਾਲ ਸਹਿ ਕਿੰਨਾ ਕਰ ਲਿਆ ਹਾਂ ਨਾਲ ਹਾਂਜੀ ਹਾਂ ਲੈ ਜਾ ਬਾਹਰ ਛੱਡਿਆ ਬੱਕਰੀਆਂ ਕੋਲੇ ਛੱਡਿਆ ਇਹਨਾਂ ਨੂੰ ਓਕੇ ਜੀ ਧੰਨਵਾਦ ਬਹੁਤ ਬਹੁਤ ਤਰਸੇਮ ਸਿੰਘ ਜੀ ਤੁਹਾਡਾ ਸਾਰੇ ਵੀਡੀਓ ਵਾਲਿਆਂ ਦਾ ਬਲੈਤੀ ਟੀਵੀ ਆ ਜਿਹੜੇ ਆਪਣੇ ਵੀਰ ਇਹਨਾਂ ਦਾ ਵੀ ਧੰਨਵਾਦ ਹੈਲਥੀ ਲੈਣੇ ਦਾ ਚਾਨਣ ਧੰਨਵਾਦ ਇਹ ਵੀਰ ਦਾ ਕਿਹੜਾ ਚੱਲਿਆ ਆਪਣਾ ਜੀ ਸਿੱਧੂ ਕੁਵੀ 25 ਵਾਲੇ ਹੈ ਜੀ ਸਿੱਧੂ ਕੁਵੀ 25 ਵਾਲੇ ਸਿੱਧੂ ਪੀਵੀ 25 ਸਿੱਧੂ ਪੀਵੀ 25 ਠੀਕ ਹੈ ਜੀ ਤੁਹਾਡਾ ਵੀ ਧੰਨਵਾਦ